ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਸੁਬਾਹ ਸੁਬਾਹ ਫੇਰ ਉੱਠ ਖੜੇ ਤੇ ਆ ਕੇ ਵੀਡੀਓ ਸ਼ੂਟ ਕਰਾਂਗੇ। ਕਿਹੜਾ ਬਲਜੀਤ ਨਾਲ ਜਾਇਆ ਹਨਾ, ਉਹਨਾਂ ਦੇ ਰਿਸ਼ਤੇਦਾਰ ਜੇ ਛੱਡਣ ਜਾਣੇ ਸੀ ਗਿੱਦੜਬਾਹਾ। ਤੜਕੋ ਤੜਕੀ ਉਠਾਤਾ 7 ਵਜੇ ਤੋਂ ਹੀ ਪਹਿਲਾਂ ਆਏ ਤਾਂ ਭਰਾਵੋ। ਗਿੱਦੜਬਾਹਾ ਦਾ ਸਟੇਸ਼ਨ ਵੀ ਨਹੀਂ ਦੇਖਿਆ ਸੀ ਕਦੇ ਆਪਣਾ ਰੇਲਵੇ ਸਟੇਸ਼ਨ ਹਨਾ।
ਬਲਜੀਤ ਨੇ ਸਾਰੇ ਦਿਖਾ ਦੇਣੇ ਆ।
ਬਲਜੀਤ ਨੇ ਸਾਰੇ ਸਟੇਸ਼ਨ ਦਿਖਾ ਦਿੱਤੇ ਤੇਰੇ ਬਾਈ ਨੇ। ਬਸ ਚੱਲਦੇ ਆਂ ਬਰੋ ਪਿੰਡ, ਬੰਦੇ ਦਿੱਤੇ ਚੜਾ, ਦੋ ਹੀ ਰਹਿ ਗਏ ਸੀ। ਸਭ ਗਏ ਗੈਸਟ?
ਜਮਾਂ ਨਵੇੜ ਤੇ।
ਓਕੇ,
ਆਪ ਆ ਗਿਆ ਮੁੜਨਾ।
ਠੀਕ ਹੈ। ਚਲੋ ਬਰੋ, ਚੱਲਦੇ ਆ ਪਿੰਡ ਨੂੰ, ਠੀਕ ਹੈ ਕਿ ਨਹੀਂ? ਕਿੱਥੇ ਆ ਗਏ? ਲੂਲ ਬਾਈ। ਸੀਜ਼ਨ ਦੀ ਸਭ ਤੋਂ ਪਹਿਲੀ ਬਾਜੀ ਲੂਲ ਬਾਈ ਛੱਡੀ ਸੀ ਅਸੀਂ। ਆਹ ਦੇਖੋ ਲੂਲ ਬਾਈ, ਆਹ ਪਿੰਡ ਆ। ਰਾਤ ਨੂੰ ਇਹ ਤੋਂ ਕਬੂਤਰ ਵੀ ਲਾਇਆ ਸੀ ਉਹ ਸਪੈਦੇ ਜੋ ਸਾਹਮਣੇ ਯਾਦ ਹੋਵੇ ਤਾਂ। ਆਹ ਸੜਕ ਦੇ ਉੱਤੇ ਹੀ ਸਪੈਦਾ, ਇਹ ਉਹ ਰਿਹਾ ਸਾਹਮਣੇ ਅੱਡਾ ਤੇ ਉਹ ਸਪੈਦਾ, ਠੀਕ ਆ ਕਿ ਨਹੀਂ? ਉਹ ਵਾਲੇ ਚਲੋ ਚੱਲਦੇ ਆ ਘਰੇ ਵਾਪਸ। ਆ ਗਏ ਜੀ ਘਰੇ ਤੇ ਪਹਿਲੇ ਨੰਬਰ ਤੇ ਤਾਂ ਸਾਰੀਆਂ ਲਾਈਟਾਂ ਲੂਟਾਂ ਕਰੀਏ ਆਫ। ਇਧਰੋਂ ਤਾਂ ਬੰਦ ਹੀ ਆ ਲਗਭਗ ਨਾ, ਰਾਤ ਨੂੰ ਬੰਦ ਕਰਕੇ ਹੀ ਪੈਂਦਾ ਹੁੰਦਾ ਮੈਂ ਸਾਰੀਆਂ। ਤੇ ਓਕੇ ਆ ਭਾਈ ਰਿਪੋਰਟ। ਹੁਣ ਸੋਚ ਰਹੇ ਆ ਵੀ ਕਿਹੜਾ ਕੰਮ ਵਿੱਢੀਏ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਬਿਸਤਰਾ ਬੁਸਤਰਾ ਅੰਦਰ ਵਿਛਾਈਏ ਹਨਾ ਬੈੱਡਾਂ ਤੇ, ਇਹ ਕੰਮ ਹੈ ਇੱਕ ਆਪਣਾ। ਉਦੋਂ ਬਾਅਦ ਫੱਟੀਆਂ ਲੱਗ ਗਏ, ਫੇਰ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ, ਫੇਰ ਘਰ ਦੀ ਸਾਫ ਸਫਾਈ ਕਰਕੇ ਮਾੜੀ ਮੋਟੀ ਜੀ ਕੋਈ ਹਨਾ, ਫੇਰ ਕੋਈ ਬੱਚੇ ਬੁੱਚੇ ਬਹਾਵਾਂਗੇ, ਕੁਝ ਚੱਕਾਂਗੇ, ਕੁਝ ਜੋੜੀਆਂ ਦੀ ਅਦਲਾ ਬਦਲੀ ਕਰਨੀ, ਕੋਈ ਜੋੜੀਆਂ ਪਿੰਜਰਿਆਂ 'ਚੋਂ ਖੁੱਡਿਆਂ 'ਚ ਛੱਡਣੀਆਂ, ਕੰਮ ਸੋ ਮੈਨੀ ਹੈ ਮੇਰੇ ਵੀਰੋ। ਆ ਗਏ ਜੀ ਇੱਧਰਲੇ ਘਰੇ ਤੇ ਖੁੱਡੇ ਕਰ ਲਿਆ ਓਪਨ ਬ్రో। ਤੇ ਖੁੱਡੇ ਓਪਨ ਕਰਨ ਸਾਰ ਇੱਕ ਤਾਂ ਪਹਿਲਾਂ ਆਪਾਂ ਨੈਸਟ ਸੈੱਟ ਕੀਤਾ ਇੱਕ ਜੋੜੇ ਦਾ, ਉਹ ਸਾਹਮਣੇ ਦੇਖੋ ਨੈਸਟ ਲਾਤਾ, ਕਿਉਂਕਿ ਇੱਧਰਲੀ ਟੋਕਰੀ 'ਚ ਬੱਚੇ ਆ, ਉਹ ਕਬੂਤਰ ਆਂਡੇ ਲਾਉਣੇ ਆ ਤੇ ਉਹਦੇ ਆਂਡੇ ਖਰਾਬ ਨਹੀਂ ਹੋਣ ਦੇਣੇ ਹਨਾ। ਵੈਸੇ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ ਸੀਗਾ, ਤਾਂ ਕਰਕੇ ਮੈਂ ਸਪੈਸ਼ਲ ਇੱਕ ਹੋਰ ਆਲਣਾ ਉਹਦੇ ਵਾਸਤੇ ਰੱਖਤਾ। ਤੇ ਹੁਣ ਬਈ ਆਪਾਂ ਪਹਿਲਾਂ ਤਾਂ ਦਈਏ ਦੇਸੀ ਮੈਡੀਸਨ ਜਿਹੜੀ ਕਬੂਤਰਾਂ ਨੂੰ ਦਿੰਨੇ ਹੁੰਦੇ ਆਪਾਂ, ਠੀਕ ਹੈ ਕਿ ਨਹੀਂ? ਵੈਸੇ ਮੇਨ ਤਾਂ ਸਿਰਫ ਇੱਕ ਕਬੂਤਰੀ ਰਹਿ ਗਈ ਦੇਣ ਵਾਲੀ ਸ਼ਾਹ ਤੇ ਦੂਜੀਆਂ ਨੂੰ ਤੂੰ ਹੀ ਦੇ ਦੇਣਾ ਯਾਰ, ਵਾਧੂ ਪਈ ਆ, ਚਲੋ ਕੋਈ ਨਾ, ਚੰਗੀ ਚੀਜ਼ ਹੀ ਆ। ਹਾਂਜੀ ਬਾਬਿਓ, ਇੱਧਰ ਬਈ ਦੇਤੀ ਜਿੰਨੇ ਕੁ ਕਬੂਤਰਾਂ ਨੂੰ ਦਵਾਈ ਦੇਣੀ ਸੀਗੀ। ਤੇ ਉਦੋਂ ਬਾਅਦ ਖੁਰਾਕ ਵੀ ਮਿਕਸ ਕਰੀ ਜਾਂਦਾ ਮੈਂ ਡੇਲੀ ਦੀ ਡੇਲੀ। ਹੁਣ ਤਾਂ ਪਹਿਲਾਂ ਤਾਂ ਇਹ ਬਾਲਟੀ ਚੱਲ ਜਾਂਦੀ ਹੁੰਦੀ ਸੀ 3-4 ਦਿਨ ਹਨਾ, ਹੁਣ ਤਾਂ 2 ਦਿਨਾਂ 'ਚ ਬਾਲਟੀ ਖਤਮ ਹੋ ਜਾਂਦੀ ਹੈ, ਕਿਉਂਕਿ ਤੁਹਾਨੂੰ ਪਤਾ ਫਿਰ ਪਿੱਛੇ ਨਵੀਂ ਪਲਟਨ ਤਿਆਰ ਹੋ ਗਈ ਨਾ, ਉਹਨਾਂ ਕਰਕੇ। ਇਧਰੋਂ ਦੇਤੀ ਇੱਕ ਜੋੜੀ ਨੂੰ, ਇਧਰੋਂ ਦੇਤੀ ਦੋ ਜੋੜੀਆਂ ਨੂੰ, ਤੇ ਬਾਕੀ ਉਹ ਅੰਦਰਲਿਆਂ ਨੂੰ ਦੇਤੀ, ਠੀਕ ਹੈ। ਤੇ ਇਹ ਮੈਡੀਸਨ ਦੇਈ ਆਪਾਂ। ਆਹ ਖੜਕਾ ਕਾਹਦਾ ਕਰੀ ਜਾਂਦੇ ਆ? ਹਾਂ, ਬੱਚੇ ਨੂੰ ਕਾਲ। ਹਾਂ, ਕੀ ਹੋ ਗਿਆ ਪੁੱਤ? ਖੜ ਜਾ, ਲਵਾਉਣੇ ਤੇਰੀ ਵੀ ਟ੍ਰੇਨਿੰਗ, ਇੱਕ ਮਿੰਟ ਰੁਕ। ਇਹਨੂੰ ਰੱਖ ਦਈਏ ਇੱਥੇ। ਕੇਰਾਂ ਕੇਰਾਂ ਦਾ ਸਮਾਨ ਜਾਂ ਬੜਾ ਚਾਇਆ ਹਨਾ, ਜਿੰਨੇ ਕੁ ਦਿਨ ਸੈੱਟ ਰਹੂ ਕੰਮ। ਤੇ ਉਦੋਂ ਉਹ ਯਾਰ ਦਾਰੂ ਨਾ ਸਮਝ ਜੋ ਬਈ, ਉਹਦੇ 'ਚ ਸ਼ਹਿਦ ਪਿਆ ਕਿਤੇ ਹਨਾ। ਇੱਕ ਤਾਂ ਤੁਸੀਂ ਉਹੀ ਬਾਹਲਾ ਸਾਨੂੰ ਡੀ ਤੋਂ ਚੱਕਦੇ ਹੋ, ਮੌਕਾ ਹੀ ਭਾਲਦੇ ਨੇ ਕਦੋਂ ਕੋਈ ਗਲਤੀ ਕਰੇ ਤੇ ਕਦੋਂ ਅਸੀਂ ਇਹਨੂੰ ਚੱਕ ਗਏ ਹਨਾ।
ਰੱਖੀ ਜੀ ਦਾਣੇ ਇਹਨਾਂ ਨੂੰ। ਇੱਕ ਮਿੰਟ ਰੁਕ ਜਾਓ, ਹੁਣ ਕਾਹਲ ਜਿਹੀ ਨਾ ਕਰੋ, ਕੋਈ ਬਾਹਰ ਨਾ ਆ ਜਾਓ। ਤੇ ਬਾਬੇ ਉਹ ਕੱਲ੍ਹ ਪਰਸੋਂ ਤੋਂ ਇਹਨਾਂ ਦੀਆਂ ਵੱਡੀਆਂ ਟਰੇਆਂ ਵੀ ਆਪਾਂ ਕਰਦੇ ਆਂ ਚਾਲੂ, ਛੋਟੀਆਂ ਟਰੇਆਂ 'ਚ ਕੰਮ ਲੋਟ ਨਹੀਂ ਆਉਂਦਾ। ਆਇਓ, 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 ਆਇਓ ਬੇਟਾ। ਦੇਖੋ ਉਹਦੇ ਭਾਈ ਭਾਈ ਕਿਸ ਬੱਚਿਆਂ ਵਾਲੇ ਕਬੂਤਰ ਐ, ਟੁੱਟ ਟੁੱਟ ਪੈਂਦੇ ਆ ਕੇ। ਇੱਧਰ ਜੀ ਦੂਜੇ ਖੁੱਡੇ 'ਚ ਵੀ ਰੱਖ ਦੇ ਇਹਨਾਂ ਨੂੰ। ਇੱਕ ਮਿੰਟ ਯਾਰ, ਆਹ ਖੁੱਡੇ ਦੀ ਬਾਰੀ ਹੈ। ਭੈਣ ਚੋ, ਐਡਾ ਤਾਂ ਕੇਸ ਹੀ ਨਹੀਂ ਇਹ। ਆਇਓ ਪੁੱਤ, ਆਇਓ, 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 ਆਇਓ। ਲਓ ਜੀ, ਇੱਧਰ ਇਹਨਾਂ ਨੂੰ ਵੀ ਰੱਖ ਤੇ, ਓਕੇ ਹੋ ਗਈ ਰਿਪੋਰਟ। ਆਇਆ, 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 ਆਇਆ। ਹਾਂ, ਪਾਣੀ ਪੀਣਾ? ਇਹਨੇ ਪਾਣੀ ਪੀਣਾ ਹੋਊਗਾ, ਇੱਕ ਮਿੰਟ। ਆਇਆ, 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 ਆਇਆ। ਆ ਬਾਲਟੀ ਚੋਂ ਇਹਨਾਂ ਲਈ ਜੋ ਮੈਨੂੰ ਪੀਣਾ ਪਊਗਾ, ਫੇਰ ਹੀ ਇਹਨੂੰ ਪਿਆਊਂਗਾ। ਆਇਆ, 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 ਆਇਆ। ਹੂੰ। ਓਕੇ ਰਿਪੋਰਟ ਆ, ਪਾਣੀ ਪੀ ਲਿਆ ਨਾ? ਚੱਲ ਅੰਦਰ ਚੱਲ, ਹੁਣ ਮੈਨੂੰ ਕਰ ਰੋਟੀ ਖਾ ਜਾਣ ਦੇ। ਚੱਲ, ਚੱਲ ਅੰਦਰ, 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 ਅੰਦਰ। ਚੱਲ ਅੰਦਰ, ਸਿਆਣਾ ਪੁੱਤ ਬਣ ਕੇ। ਆਇਆ ਫਿਰ, ਆ ਇੱਧਰ ਹੱਥ ਆ। ਆਏਂ ਨਾ ਕਰ। ਇੱਕ ਵਾਰ ਮੈਨੂੰ ਘਰੇ ਜਾ ਜਾਣ ਦੇ, ਉਦੋਂ ਬਾਅਦ ਤੇਰੇ ਨਾਲ ਆ ਕੇ ਪੰਗੇ ਲਵਾਂਗੇ। ਹੁਣ ਚੱਲੇ ਆਂ ਘਰੇ। ਆ ਖਾਲੀ ਬੋਟਲਸ ਲੈ ਚੱਲ ਗਏ ਵਾਟਰ ਵਾਲੀਆਂ। ਤੇ ਇੱਧਰ ਬੈਠ ਕੇ ਤਾਂ ਨਹੀਂ ਕੁਝ ਵੇਖਣਾ ਰਹਿ ਗਿਆ। ਇੱਧਰ ਤਾਂ ਕੁਝ ਨਹੀਂ, ਬਸ ਸੈੱਟ ਹੈ ਕੰਮ ਨਾ। ਇੱਕ ਕਬੂਤਰੀ ਇੱਧਰ ਛੱਡਣੀ ਸੀਗੀ, ਉਹ ਤੁਹਾਨੂੰ ਪਤਾ ਵੀ ਉਹ ਬਾਬੇ ਮੇਜਰ ਨੂੰ ਦੇਣੀ ਆਪਾਂ ਹਨਾ, ਹੁਣ ਉਹਦਾ ਵੀ ਪਲਾਨ ਕੈਂਸਲ ਹੋ ਗਿਆ। ਆ ਗਏ ਜੀ ਇੱਧਰਲੇ ਘਰੇ। ਕਿਹੜੇ ਕੰਮ ਕਰਨੇ ਸੀ ਬਈ, ਆਪਾਂ ਤਾਂ ਗਏ ਸੌਂ, ਐਵੇਂ ਕਿਉਂ ਗੱਪ ਮਾਰੀਏ। ਹੁਣੇ ਉੱਠ ਕੇ ਆਇਆ ਵਾਂ, ਮਸਾਂ ਉੱਠ ਕੇ, ਉੱਠਣ ਨੂੰ ਜੀ ਨਹੀਂ ਕਰਦਾ ਸੀਗਾ। ਉਹ ਮਜਬੂਰੀ ਸੀ, ਮੈਂ 2-3 ਵੱਜ ਗਏ ਭੈਣ, ਉਹ 11 ਵਜੇ ਦੇ ਸੁੱਤੇ ਆ ਤੇ ਉੱਠ ਕੇ ਚੱਲ ਗਏ ਹਨਾ। ਹੁਣ ਇੱਧਰਲੇ ਘਰੇ ਆਏ ਯਾਰ, ਫੋਨ ਫਾਨ ਚਾਰਜ ਲਾਉਣੇ ਆ। ਕਿਹੜਾ ਕੰਮ ਕੀਤਾ? ਕੋਈ ਕੰਮ ਨਹੀਂ ਕੀਤਾ ਅੱਜ। ਅੱਜ ਦਾ ਦਿਨ ਵੀ ਆਪਣਾ ਸਾਰਾ ਹੀ ਟੱਪ ਗਿਆ। ਫੋਨ ਹੋ ਗਿਆ ਆਪਣਾ ਚਾਰਜ 54% ਤੇ ਮੂੰਹ ਹੱਥ ਲਿਆ ਧੋ ਆਪਾਂ। ਹੁਣ ਚੱਲ ਕੇ ਆਉਣੇ ਆ ਬਲਜੀਤ ਨਾਲ, ਨਾਲੇ ਤਾਂ ਬਲਜੀਤ ਨੇ ਮੈਡੀਸਨ ਲੈ ਕੇ ਆਉਣੀ ਆ, ਨਾਲੇ ਮੈਂ ਵੀ ਮੈਡੀਸਨ ਲੈ ਕੇ ਆਉਣੀ ਹੈ। ਉਸ ਨੂੰ ਮੈਂ ਆ ਕੇ ਦੱਸੂ ਕਾਹਦੀ ਲੈ ਕੇ ਆਉਣੀ ਹੈ। ਉਹ ਥੋੜ੍ਹੀ ਮੋਟੀ ਦੱਸ ਦੇਣਾ ਹਨਾ ਵੀ ਸਕਿਨ ਇਨਫੈਕਸ਼ਨ ਦੀ ਲੈ ਕੇ ਆਉਣੀ ਆ ਨਾ। ਮੇਰੇ ਵੀ ਤੇ ਬਲਜੀਤ ਦੇ ਵੀ ਸੇਮ ਹਾਲ ਯਾਰ, ਵੀ ਖੁਰਕ ਜਿਹੀ ਹੁੰਦੀ ਰਹਿੰਦੀ ਯਾਰ। ਦੇਖੋ ਜੇ ਤੁਹਾਨੂੰ ਦੀਂਹਦੇ ਹੋਗੇ ਲਾਲ ਲਾਲ ਜਿਹੇ ਨੂੰ ਮਾੜੀ ਮਾੜੀ ਮਾੜੀ, ਉਹ ਦੇਖੋ ਇਹ ਨਹੀਂ ਨਿਕਲ ਇੱਧਰੋਂ ਵੀ ਆ ਜਿਵੇਂ ਲਾਲ ਲਾਲ ਜੇ ਦਾਣੇ ਜੇ ਹਨਾ, ਤੇ ਲੱਤਾਂ ਲੁੱਤਾਂ ਜੀਆਂ ਤੇ ਨਾ ਕਾਫੀ ਖੁਰਕ ਹੀ ਹੁੰਦੀ ਆ। ਤੇ ਉਹ ਚੀਜ਼ ਦੀ ਕਿਸੇ ਸਕਿਨ ਵਾਲੇ ਡਾਕਟਰ ਤੋਂ ਬਲਜੀਤ ਕਹਿੰਦਾ ਮੈਂ ਲੈ ਕੇ ਆਉਂਦੀ ਸੀਗੀ, ਮੈਨੂੰ ਪਤਾ ਹੈ। ਮੈਂ ਕਿਹਾ ਠੀਕ ਆ ਬਾਬਾ, ਚੱਲ ਫਿਰ ਆਪਣਾ ਵੀ ਹਨਾ, ਮੈਨੂੰ ਵੀ ਲੈ ਕੇ ਚੱਲ, ਆਪਾਂ ਦਵਾਈ ਲੈ ਕੇ ਆਈਏ ਪਹਿਲਾਂ ਤਾਂ। ਤੇ ਇੱਕ ਮੇਨ ਚੀਜ਼ ਤਾਂ ਰਹਿ ਗਈ ਸੱਚ, ਇੱਕ ਹੋਰ ਆਪਾਂ ਚੀਜ਼, ਹੈਂ, ਵਾਹ ਦਾ, ਨਹੀਂ ਨਹੀਂ, ਪਈ ਹੈ, ਇੱਧਰ ਪਈ ਹੈ। ਲਓ ਜੀ, ਡਾਕਟਰ ਸਾਹਿਬ ਤੋਂ ਇੱਕ ਹੋਰ ਲੈ ਲਈ ਆ ਹਨਾ, ਉਹ ਘਰੇ ਆਉਂਦਾ ਹੁੰਦਾ ਬੋਤਲ ਐ ਲਾਉਣ, ਤੇ ਆਪਾਂ ਲਾ ਲੈਂਦੇ ਆ ਤੇ ਬਾਕੀ ਉਹ ਤੋਂ ਇਕੱਠਾ ਕਰਕੇ ਲਿਆਵਾਂਗੇ। ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ ਹਨਾ, ਊਂ ਤੁਹਾਨੂੰ ਪਤਾ ਕੋਈ ਵੀ ਡਾਕਟਰ ਦਿੰਦਾ ਨਹੀਂ, ਤੇ ਨਵੀਆਂ ਬੋਤਲਾਂ ਆਪਾਂ ਨੂੰ ਮਹਿੰਗੀਆਂ ਪੈਂਦੀਆਂ। ਤੇ ਆਪਣਾ ਡਾਕਟਰ ਹੈਗਾ ਪੱਕਾ ਫੈਮਿਲੀ ਡਾਕਟਰ, ਤੇ ਉਹ ਕੀ ਕਰਦਾ, ਬੋਤਲਾਂ ਲਾ ਕੇ ਸਾਰੇ ਘਰਾਂ ਦੇ ਤੇ ਬੋਤਲਾਂ ਇਕੱਠੀਆਂ ਕਰ ਲਿਆਉਂਦਾ। ਫਿਰ ਆਪਾਂ ਉਹਨਾਂ ਸਾਰੀਆਂ ਤੋਂ ਹੀ ਲਿਆ ਕੇ ਇਕੱਠੀਆਂ ਕਰਕੇ ਰੱਖ ਲਾਂਗੇ। ਤੇ ਜਿੰਨੇ ਆਪਣੇ ਨਾਲ ਦੇ ਯਾਰ ਮਿੱਤਰ ਕਬੂਤਰਾਂ ਵਾਲੇ ਹਨਾ, ਸਾਰਿਆਂ ਵਾਸਤੇ ਇੱਕ ਇੱਕ ਦੋ ਦੋ ਕਲੈਕਟ ਕਰ ਲੈਂਦੇ ਆ। ਜੇ ਕਿਸੇ ਨੂੰ ਲੋੜ ਪੈਂਦੀ ਤਾਂ ਆਪਣੇ ਤੋਂ ਲੈ ਜਾਂਦੇ ਹੁੰਦੇ ਇੱਥੇ ਹਨਾ। ਠੀਕ ਆ, ਇੰਨਾ ਸੋਚਦਾ ਸਾਰਿਆਂ ਬਾਰੇ ਮੈਂ, ਤੁਸੀਂ ਆਪ ਦੇਖ ਲਓ।
ਚੱਲ ਗਏ ਜੀ।
ਚਲੋ ਜੀ।
ਗਊਤਰੋਗ ਦੀ
ਸਟੈਂਡ ਵੀ ਨਹੀਂ ਲਾਇਆ ਵੇ ਕਾਹਲੀ 'ਚ, ਉਵੇਂ ਹੀ ਖੜਾ।
ਗਊਤਰੋਗ ਦੀ ਦਵਾਈ ਲੈਣ ਚੱਲ ਗਏ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਆ ਜੀ ਸ਼ਹਿਰ ਡੱਬਵਾਲੀ। ਅੱਗੇ ਨਾ ਧੂਆਂ ਧੂਆਂ ਕਿਵੇਂ ਹੋਇਆ ਪਿਆ ਯਾਰ, ਕੀ ਗੱਲ ਹੈ?
ਅੱਗੇ
ਅੱਗੇ ਧੁੰਦ ਕਿਵੇਂ ਪਈ ਜਾਂਦੀ ਹੈ?
ਸਿਲੰਡਰ ਫਟ ਗਿਆ।
ਹੈਂ? ਹਾਂਜੀ ਬਾਬਿਓ, ਚੱਲੇ ਆ ਜੀ ਘਰ ਨੂੰ। ਫੁੱਦੂ ਲੱਗ ਗਿਆ ਜੀ ਸਾਡਾ। ਡਾਕਟਰ ਸਮਝਿਆ ਕਿ ਮੈਡਮ ਕਹਿ ਦਿੰਦੀਆਂ, ਕੁਛ ਹੀ ਕਹਿ ਦਈਏ ਯਾਰ, ਹੈ ਨਹੀਂ ਸੀਗੀ। ਕਹਿੰਦੇ 5 ਵਜੇ ਆਊਗੀ ਮਤਲਬ, ਤੇ ਮੈਂ ਕਿਹਾ 5 ਵਜੇ ਜਿਹਦਾ 2 ਘੰਟੇ ਪਏ ਆ, ਫਿਰ 2 ਘੰਟੇ ਬਾਬੇ ਉਹ ਵੇਟ ਕਰਨੀ ਬਹੁਤ ਔਖੀ, ਤੁਹਾਨੂੰ ਪਤਾ ਕੰਮ ਵਾਲੇ ਬੰਦੇ ਆ ਹਨਾ। ਮੈਂ ਕਿਹਾ ਫਿਰ ਕੋਈ ਨਾ, ਚਲੋ ਨੈਕਸਟ ਟਾਈਮ ਦੇਖਾਂਗੇ, ਕੱਲ੍ਹ ਨੂੰ ਦੇਖ ਲਾਂਗੇ। ਤੇ ਅੱਜ ਕਰਾਂ ਵਾਪਸੀ ਚੱਲੀਏ, ਸਾਡਾ ਤਾਂ ਇੱਕ ਪਲ ਪਲ ਕੀਮਤੀ ਹੈ। ਚੱਲ ਮੁੰਡਾ ਖਿੱਚ ਦੇ ਹੁਣ ਕਰਾਂ ਜੇ ਕਿਸੇ ਨੂੰ ਚੀਜ਼ ਵਿਖਾ ਕੇ।
ਲਓ ਜੀ।
ਹਾਂ ਵੇਖੋ ਵੇਖੋ, ਕਿਆ ਬਾਤਾਂ ਨੇ। ਬਹਿਰੂਪੀਆ ਪਿੰਡਰ ਚੱਲ ਕੇ ਫੜ ਕੇ ਉਹਨੂੰ ਬੰਨ੍ਹ ਕੇ ਰੱਸੇ ਨਾਲ।
ਤੜਕੇ ਫਿਰਦਾ ਸੀ ਆਪਣੇ ਪਿੰਡ।
ਫਿਰਦਾ ਸੀ। ਦਵਾਈ ਲੈ ਕੇ ਤੇ ਸਿੱਧਾ ਆ ਗਏ ਖੇਤ ਜੀ। ਮੈਡੀਸਨ ਆ ਰਹੀ। ਵੈਸੇ ਤਾਂ ਤੁਹਾਨੂੰ ਆਖਿਆ ਸੀ ਵੀ ਮੈਡੀਸਨ ਨਹੀਂ ਲੈ ਕੇ ਆਉਂਦੀ ਜਾਂ ਕੁਝ ਵੀ, ਇਹ ਤੁਹਾਨੂੰ ਘਰੇ ਆ ਕੇ ਦੱਸਾਂ ਕੀ ਸੀਨ ਬਣਿਆ। ਚਲੋ ਜੀ, ਕਰਤੀ ਖੇਤ ਤੋਂ ਵਾਪਸੀ। ਇੱਕ ਲੈ ਚੱਲੇ ਦਵਾਈ ਗ੍ਰਾਮੋਸੌਨ ਘਾਹ ਤੇ ਮਾਰਨ ਲਈ, ਠੀਕ ਹੈ। ਅੱਗੇ ਹੁਣ ਚੱਲੇ ਆ ਖੇਤ ਜੀ, ਚਾਰ ਪੰਜ ਅਨੀਅਨ ਲੈ ਕੇ, ਇੱਕ ਸਿਲੰਡਰ ਲੈ ਕੇ, ਮੀ ਐਂਡ my ਸਾਥੀ ਬਲਜੀਤ।
ਹੁਣ ਮੈਂ ਤਾਂ ਚੱਲਦਾ ਪੱਠੇ ਪਾ ਕੇ, ਪਾਣੀ ਪੂਣੀ ਪਾ ਦੀ।
ਲਓ ਜੀ, ਆ ਗਏ ਘਰੇ। ਐ ਸਾਡਾ ਮੁੰਡਾ ਟਰੈਕਟਰ ਲਿਆਈ ਪਿਆ ਭਾਈ। ਟਰੈਕਟਰ ਦੇ ਦੇ ਯਾਰ ਤੇਰਾ। ਕਿਵੇਂ ਐ? ਹੈਲੋ, ਹੈਲੋ, ਟਰੈਕਟਰ ਦੇ ਦੇ ਤੇਰਾ। ਮੈਂ ਮਾੜਾ ਜਿਹਾ ਕਿਹਦਾ ਹੈ?
ਹਮਾ ਚਾਚੂ ਦਾ। ਹਮਾ ਚਾਚੂ ਦਾ।
ਮੈਂ ਮਾੜਾ ਜਿਹਾ ਖੇਤ ਲੈ ਕੇ ਜਾਣਾ, ਦੇ ਦੇ ਮੈਨੂੰ। ਮੈਂ ਥੋੜਾ ਜਿਹਾ ਥਾਂ ਜਿਹਾ ਵਾਹ ਕੇ ਆਉਣਾ। ਲੈ ਜਾ। ਨਹੀਂ ਦਿੰਦਾ? ਚੱਲ ਕੋਈ ਨਾ, ਫਿਰ ਤੂੰ ਹੁਣ ਸਾਡੇ ਘਰੇ ਆਈਂ, ਫਿਰ ਤੇਰੇ ਚੱਪਲੀਆਂ ਵੇਖੀਂ ਕਿਹੜੇ ਹਿਸਾਬ ਤੇ ਪੈਂਦੀਆਂ। ਟਰੈਕਟਰ ਤਾਂ ਤੂੰ ਨਾ ਦੇ ਸਾਨੂੰ। ਕਿ ਜੀ ਖੇਤੋਂ ਜਾ ਕੇ ਤੇ ਖੇਤ ਤੁਹਾਨੂੰ ਪਤਾ ਹੀ ਸੀ ਬਲਜੀਤ ਕੀ ਕਰੀ ਜਾਂਦਾ ਸੀ ਹਨਾ, ਸਟੋਪ ਸਟਾਪ ਲਾ ਕੇ ਕੰਮ ਭੈੜਾ ਵਿੱਢੀ ਪਿਆ ਸੀਗਾ ਉੱਥੇ। ਚਲੋ ਪਹਿਲੇ ਨੰਬਰ ਤੇ ਤਾਂ ਬਿਸਤਰਾ ਅੰਦਰ ਕਰ ਗਿਆ ਆਪਣਾ ਹਨਾ, ਬਿਸਤਰਾ ਕਰਕੇ ਅੰਦਰ ਤੇ ਬੈੱਡ ਸ਼ੀਟ ਨਵੀਂ ਲੈ ਕੇ ਆ ਗਿਆ ਆਪਾਂ ਇਹਦੀ। ਹਾਂਜੀ ਮੇਰੇ ਵੀਰੋ, ਬੈੱਡ ਸ਼ੀਟ ਐਂਡ ਪਿੱਲੋਸ ਦੇ ਕਵਰ ਵੀ ਲਿਆਂਦੇ ਆਪਾਂ ਘਰੋਂ ਨਵੇਂ। ਪਹਿਲਾਂ ਵਾਲੀ ਬੈੱਡ ਸ਼ੀਟ ਪਾੜ ਗਈ ਬਈ ਯਾਰ, ਇੱਕ ਤਾਂ ਉਹ ਵੀ ਬਦਲਣੀ ਸੀਗੀ ਹਨਾ, ਡਾਕਟਰ ਨੇ ਆਖਿਆ ਸੀ ਵੀ ਬਦਲ ਕੇ ਸਾਰੇ ਕੱਪੜੇ, ਬੈੱਡ ਸ਼ੀਟ ਹਨਾ, ਆਪਦਾ ਰਹਿਣ ਸਹਿਣ ਵਾਲਾ ਗੱਲ ਖਤਮ। ਤੇ ਇੱਕ ਉਹ ਪਾੜ ਗਈ, ਮੈਂ ਘਰਦਿਆਂ ਨੂੰ ਆਖਿਆ, ਮੈਂ ਕਿਹਾ ਪਾੜ ਗਈ। ਉਹ ਪਾੜ ਐ ਕਿਵੇਂ ਗਈ ਚਾਦਰ ਲੈ, ਯਕੀਨ ਹੀ ਨਹੀਂ ਮੰਨਦੇ। ਹੈਂ, ਪੱਟ ਨੂੰ ਕਿਹੜਾ ਪੀਂਘ ਪਾਈ ਸੀ ਅਗਲੇ। ਹੈਂ ਬਲਜੀਤ ਓਏ, ਪਹਿਲਾਂ ਵਾਲੀ ਚਾਦਰ ਪਾੜ ਗਈ। ਮੈਂ ਘਰਦਿਆਂ ਨੂੰ ਕਿਹਾ ਚਾਦਰ ਪਹਿਲਾਂ ਹੀ ਤਾਂ ਪਾੜ ਗਈ ਨਵੀਂ, ਤੇ ਉਹ ਕਹਿੰਦੇ ਪਾੜ ਐ ਕਿਵੇਂ ਗਈ, ਕਹਿੰਦੇ ਲੈ ਯਕੀਨ ਹੀ ਨਹੀਂ ਮੰਨਦੇ। ਆਹ ਦੇਖ ਬਲਜੀਤ ਕਰੀ ਜਾਂਦਾ ਵੀ ਕੰਮ ਸਹੀ ਤਾਂ ਸ਼ੁੱਧ ਕੰਮ ਤਾਂ ਠੀਕ ਹੈ ਕਿ ਨਹੀਂ। ਇਹ ਉੱਤੋਂ ਜਿੰਨਾ ਵੀ ਉਹ ਸੀ ਨਾ ਸੀਮੈਂਟ ਸੂਮੈਂਟ ਲਾਹੀ ਜਾਂਦਾ। ਮੇਰੇ ਹਿਸਾਬ ਨਾਲ ਤਾਂ ਬਾਬੇ ਆਪਣਾ ਬੈੱਡ ਜਮਾਂ ਥੱਲੇ ਆ, ਉੱਤੋਂ ਸੀਮੈਂਟ ਰੇਤਾ ਜਦੋਂ ਡਿੱਗਦਾ, ਨਹਾਉਣੇ ਨੂੰ ਤਾਂ ਤੁਹਾਨੂੰ ਪਤਾ ਹੈਗੀ ਆ ਯਾਰ ਹਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਡੇਲੀ ਦਾ ਕੰਮ ਹੀ ਆ ਨਹਾਉਣ ਦਾ ਤਾਂ ਆਪਣਾ। ਸਾਫ ਸਫਾਈ ਤੁਹਾਨੂੰ ਪਤਾ ਕੀ ਕੰਮ ਕਰਦਾ, ਬਿਲਕੁਲ ਸਾਫ ਸੁਥਰੇ ਕੱਪੜੇ ਐਨ ਇੱਕ ਨੰਬਰ ਵਧੀਆ ਪਏ ਰਹਿੰਦੇ ਹੈਗੇ।
ਉੱਤੋਂ ਜਦੋਂ ਡਿੱਗਦਾ ਨਾ, ਰਾਤ ਰੂਤ ਨੂੰ ਡਿੱਗੀ ਜਾਂਦਾ ਰੇਤਾ ਰੂਤਾ ਹਨਾ, ਉਹਦੇ ਨਾਲ ਮੈਨੂੰ ਲੱਗਦਾ ਇਨਫੈਕਸ਼ਨ ਹੋ ਗਈ ਸਕਿਨ ਵਗੈਰਾ ਤੇ, ਉੱਤੋਂ ਮੁੜਕਾ ਮੜਕਾ ਆ ਜਾਂਦਾ ਮਾੜਾ ਮੋਟਾ। ਤੇ ਮੇਰੇ ਹਿਸਾਬ ਨਾਲ ਤਾਂ ਨਾ ਗਰਮੀ ਗੁਰਮੀ ਕਰਕੇ, ਤਾਂ ਕਰਕੇ ਸਾਫ ਸਫਾਈ ਕਰਕੇ ਚੰਗੀ ਤਰ੍ਹਾਂ ਤੇ ਥੋੜਾ ਜਿਹਾ ਹੁਣ ਰਹਿਣ ਸਹਿਣ ਦਾ ਵਧੀਆ ਧਿਆਨ ਰੱਖਣਾ ਪਿਆ ਕਰੂਗਾ। ਹਟਦਾ ਨਹੀਂ ਬਲਜੀਤ, ਕਰੂਗਾ ਕੋਈ ਨਾ ਕੋਈ। ਇਹ ਵਾਹ, ਇੱਟ ਨਾ ਕੱਢ ਲਈ ਬਾਈ ਬਣੇ ਕੋਈ, ਮਿਹਨਤੀ ਆ ਭਰਾ ਬਣੇ। ਕਿਤੇ ਵੇਚਦੀ ਸਿੱਧਾ ਰੱਬ ਨਾਲ ਲਿੰਕ ਕਰਦੇ ਤਾਂ ਨੂੰ ਕਿਤੇ ਰਾਤ ਨੂੰ ਬਿਰਤੀ ਲੱਗ ਜਾ ਕਰੇ ਮੂਹਰੇ ਵੇਚਦੀ ਸਿੱਧੀ। ਉਹ ਬਾਈ ਖਿੱਚੀ ਜਾਂਦਾ ਕੰਮ ਮੁੰਡਾ। ਥੋੜਾ ਜਿਹਾ ਪ੍ਰੋਸੈਸ ਬਾਬੇ ਲੰਮਾ ਵੱਢ ਰਿਹਾ ਸਾਫ ਸਫਾਈ ਵਾਲਾ, ਪਰ ਇਹ ਚੰਗੀ ਗੱਲ ਹੈ। ਇਹ ਉਹ ਬਾਅਦ ਚ ਰੋਜ਼ ਰੋਜ਼ ਕੁੱਤੇ ਡਿੱਗਣ ਨਾਲੋਂ ਆਪਣੇ ਇਹ ਇੱਕ ਵਾਰੀ ਸਿੱਟਿਆ ਚੰਗਾ ਹੈਗਾ ਹਨਾ। ਮਤਲਬ ਭੈਣ ਛੱਤ ਨਹੀਂ ਸਿੱਟਣੀ ਸੀ, ਕੱਲਾ ਸੀਮੈਂਟ ਸਿੱਟਣਾ ਹੈ। ਉਹ ਤਾਂ ਛੱਤ ਸਿੱਟ ਤੇ ਮੈਂ ਕਹਿੰਦਾ ਇੱਕ ਵਾਰੀ ਡਿੱਗੀ ਚੰਗੀ ਹੈ ਛੱਤ, ਕਹਿੰਦਾ ਕੰਮ ਨਹੀਂ ਬੜੀ। ਬਲਜੀਤ ਓਏ, ਬੱਚੀ ਦੇ ਕੰਮ ਦਿਖਾਵਾਂ ਤੈਨੂੰ, ਆ ਦੇਖ, ਹਲ ਜਾ। ਹਾਂ, ਚੋਬਰ ਦੇ ਠੱਲ। ਉਦੋਂ ਨਾ ਮੈਨੂੰ ਆਖਿਆ, ਠੱਲਾਂ ਚੱਕੀ ਐ ਬੱਚੇ ਨੇ ਪਾਈ ਅੱਗੇ। ਮੈਂ ਕਿਹਾ ਨਾ ਇਹ ਖਿੱਲਰਨਗੀਆਂ ਤੇਰੇ ਤੋਂ। ਕਹਿੰਦਾ ਐਂ ਕਿਵੇਂ ਖਿੱਲਰ ਜਾਣਗੀਆਂ? ਮੈਂ ਤੇਰੇ ਤੋਂ ਖਿੱਲਰਨਗੀਆਂ। ਉਹੀ ਗੱਲ, ਸਾਰਿਆਂ ਖਿਲਾਰਤੀਆਂ, ਮੁੜ ਕੇ ਕਹਿੰਦਾ ਮੈਂ ਸਾਰੀਆਂ ਚੁੱਕ ਚੱਕ ਕੇ ਪਾ ਤੀਆਂ ਤੇ ਆ ਹੁਣ ਨਿਗਾਹ ਪਈ ਤੇ ਠੱਲ ਮਿੱਟੀ 'ਚ ਗੱਡੀ ਪਈ ਸੀ, ਵੇਖ ਲਾ। ਮੰਨਦਾ? ਉਹ ਤੱਤ ਕੱਢੇ ਐ, ਇਹ ਖਿੱਲਰਨੀਆਂ ਹੀ ਖਿੱਲਰਨੀਆਂ ਹਰੇਕ ਬੰਦੇ ਤੋਂ ਇਹ। ਮੈਥੋਂ ਵੀ ਖਿੱਲਰਦੀਆਂ ਹੁੰਦੀਆਂ ਇਹ। ਮੈਂ ਕਿਹਾ ਖਿੱਲਰਨੀਆਂ। ਮੁੜ ਕੇ ਤੈਨੂੰ ਕਿਵੇਂ ਪਤਾ ਸੀਗਾ? ਮੈਂ ਕਿਹਾ ਮੇਰੇ ਹੋਈ ਇਹ ਤੋਂ ਪਹਿਲਾਂ। ਬਈ ਕੱਢੀ ਜਾਂਦੇ ਇੰਨਾ ਗੰਦ ਰੇਤਾ ਮਿੱਟੀ, ਠੀਕ ਆ, ਨਾਲ ਦੀ ਨਾਲ ਸਾਰਾ ਕੰਮ ਧੰਦਾ ਕਰੀ ਜਾਂਦੇ ਆ ਬਸ। ਹਾਂਜੀ ਬਾਬਿਓ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਪਾਈ ਆ ਬਰੋ ਦਾਣੇ। ਓਏ ਜਾਗ ਪਾ, ਓਏ ਜਾਗ ਪਾ, ਤੂੰ ਕਿਉਂ ਮੈਥੋਂ ਹੁਣ ਜਾਊਗਾ ਫਿਰ। ਆ ਜਾ, ਹੁਣ ਬੰਦ ਕਰ ਦਿੰਦੇ ਆ, ਕੋਈ ਦਿੱਕਤ ਨਹੀਂ ਬਾਹਰਲਾ ਹਨਾ। ਵੈਸੇ ਤਾਂ ਇਹਨਾਂ ਕੋਲੇ ਪਏ ਸੀਗੇ, ਚਲੋ ਹਿਸਾਬ ਜੀ ਦੀ ਇੱਕ ਕੌਲੀ ਹਨਾ। ਆਇਓ, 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 ਆਇਓ ਪੁੱਤ, ਆਇਓ, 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 ਆਇਓ। ਇੰਨੇ ਕੁ ਬਹੁਤ ਇਹਨਾਂ ਨੂੰ। ਤੇ ਇੱਧਰੋਂ ਇਹ ਖੁੱਡਾਂ 'ਚ ਹੀ ਰੱਖ ਦਈਏ ਬਰੋ ਦਾਣੇ ਆਪਾਂ। ਆਇਓ, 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 ਆਇਓ ਬੇਬੀਜ਼, ਖਾਓ ਦਾਣੇ ਤੇ ਬੱਚਿਆਂ ਨੂੰ ਖਵਾਓ। ਤੇ ਇਧਰੋਂ ਰੱਖ ਦਈਏ ਇਸ ਪਾਸੇ। ਆਇਓ, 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 ਆਇਓ ਬੇਬੀਜ਼, ਖਾ ਲਓ, ਖਾ ਲਓ ਤੇ ਖਵਾਓ ਬੱਚਿਆਂ ਨੂੰ। ਉਹਦੀ ਵਾਟਰ ਵੀ ਐਡ ਕਰ ਦਾਂਗੇ ਆਪਾਂ ਇਹਨਾਂ ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਤੇ ਪਹਿਲਾਂ ਖੁੱਡਿਆਂ ਦੇ ਬਾਹਰ ਦਾ ਮੈਂ ਭੇੜ ਮੈਂ ਤੇ ਬਈ ਯਾਰ ਨਾ ਕੰਮ ਅੱਜ ਬਾਹਲੇ ਰਹਿ ਗਏ ਯਾਰ ਨਾ, ਕੁਝ ਵੀ ਨਹੀਂ ਕੀਤਾ ਜਿੰਨਾ ਕੋਈ ਸੁਣ ਕਹੀ, ਨਾ ਜੋੜੀਆਂ ਛੱਡੀਆਂ ਖੁੱਡੇ 'ਚ, ਨਾ ਆਪਾਂ ਸਪਰੇਅ ਮਾਰੀ ਤੇ ਨਾ ਹੀ ਆਪਾਂ ਬੱਚੇ ਚੱਕੇ ਆ। ਚਲੋ ਕੋਈ ਗੱਲ ਨਹੀਂ ਯਾਰ, ਤੁਸੀਂ ਸਮਝ ਸਕਦੇ ਹੋ ਨਾ, ਆਪਣਾ ਕੰਮ ਥੋੜਾ ਜਿੱਲਾ ਹੈ, ਜ਼ਿਆਦਾ ਹੀ ਜਿੱਲਾ, ਥੋੜਾ ਨਹੀਂਗਾ, ਤਾਂ ਕਰਕੇ ਚੱਲੀ ਜਾਂਦਾ ਹੌਲੀ ਹੌਲੀ ਸਰਕਲ। ਪਰ ਬੈੱਡ ਬੁੱਡ ਜਚਾ ਤੇ ਬਈ ਜਮਾਂ ਅੰਦਰ ਵੇਖੋ। ਲਓ ਪੂਰਾ ਤੁਹਾਨੂੰ ਐਨ ਸੀਨ ਬਣਾ ਕੇ ਚੱਲ ਗਏ ਥੱਲੋਂ। ਬੈੱਡ ਨਵੇਂ, ਉਹ ਬੈੱਡ ਨਹੀਂ, ਬੈੱਡ ਸ਼ੀਟ ਨਵੀਂ, ਪਿਲੋ ਕਵਰ ਨਵੇਂ, ਸਿਰਾ ਗੱਲਬਾਤ। ਰੂਮ ਦਾ ਕੰਧਾਂ ਚਿੱਟੀਆਂ ਚਿੱਟੀਆਂ ਬ్రో, ਸਾਫ ਸਫਾਈ ਇੱਕ ਨੰਬਰ। ਉੱਤੋਂ ਛੱਤ ਵੀ ਝਾੜਤੀ, ਰੇਤਾ ਮਿੱਟੀ ਨਹੀਂ ਪੈਣਾ ਹੁਣ। ਤੇ ਇਧਰ ਇਹ ਚੋਬਰ ਨੂੰ ਆਪਣੇ ਨੂੰ ਕੱਢ ਦਈਏ ਬਾਹਰ, ਹੈਂਡ ਟ੍ਰੇਨਿੰਗ ਵਾਲਾ ਬੱਚਾ। ਇਹਦੇ ਨਾਲ ਵੀ 2 ਮਿੰਟ ਪੰਗੇ ਲੈ ਲਗੇ ਵਿਚਾਰੇ ਨਾਲ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ। ਇਧਰ ਐਂਡ ਬ੍ਰਾਂਡ ਨਿਊ ਸਲਪੈਂਡਰ ਖੜਾ ਹੈਗਾ। ਇਹ ਆ ਗੋਲੀ ਦਾ ਸਲਪੈਂਡਰ। ਟੇਪ ਟੂਪ ਕਰਾ ਰੱਖਿਆ ਪੂਰੀ ਮੁੰਡੇ ਨੇ, ਸਟਿੱਕਰ ਸਟੁੱਕਰ, ਕਿਆ ਬਾਤਾਂ ਨੇ।
ਅੱਗੇ ਸੰਜੂ ਬਾਬਾ। ਓਕੇ, ਵੀ ਆਪਣੇ ਵਾਲਾ ਘਰੇ ਖੜਾ ਦੂਮ, ਬੁਲਾਈਏ ਉਹਨੂੰ। ਹਾਂਜੀ ਮੇਰੇ ਵੀਰੋ, ਲੱਗਦੇ ਹੱਥ ਜੀ ਦਵਾਈ ਵੀ ਪੀ ਗਏ ਆਪਾਂ ਜਿੰਨੀ ਪਈ ਸੀਗੀ, ਠੀਕ ਹੈ ਕਿ ਨਹੀਂ? ਤੇ ਆਹ ਦੇਖੋ ਕਰਤਾ ਵਿਹਲਾ। ਕਿੰਨੇ ਚਿਰ ਚ ਅਸਰ ਕਰਦੀ ਹੁੰਦੀ ਹੈ ਬਈ ਇਹ?
ਇਹ 3 ਦਿਨਾਂ 'ਚ ਨਿਬੇੜ ਦਿੰਦੀ ਹੈ ਬੰਦਾ।
3 ਦਿਨਾਂ 'ਚ ਨਿਬੜ ਜਾਊਗਾ। ਬਸ ਤੁਹਾਡੇ ਕੋਲੇ 3 ਦਿਨਾਂ ਜਿਹਨੇ ਮੇਰੇ ਕੋਲੇ ਆਉਣਾ ਆ ਜਾਓ, ਠੀਕ ਹੈ ਕਿ ਨਹੀਂ? ਉਦੋਂ ਬਾਅਦ ਤੁਹਾਨੂੰ ਘਾਹ ਵਾਂਗੂ ਮੈਂ ਵਿਛਿਆ ਪਿਆ ਮਿਲੂੰਗਾ ਇੱਥੇ, ਠੀਕ ਹੈ ਕਿ ਨਹੀਂ? ਮਾਰਤੀ ਬਰੋ ਢੋਲਕੀ ਚੱਕ ਕੇ, ਵੀਡੀਓ ਨਹੀਂ ਸ਼ੂਟ ਕੀਤੀ ਹਨਾ। ਦਵਾਈ ਘਟ ਗਈ ਸੀ, ਸਾਰੇ ਥੱਲੇ ਥੱਲੇ ਮਾਰਤੀ ਜਿੰਨਾ ਵੀ ਆ ਚੰਗਾ ਐਨ ਇੱਟ ਸਿੱਟ ਤੇ ਆਹ ਸਮੁੰਦਰੀ ਘਾਹ ਆਪਣਾ ਤੇ ਗੱਦੀ ਘਾਹ ਹੈ, ਸਾਰੇ ਦੇ ਥੱਲੇ ਥੱਲੇ ਵੱਜ ਗਈ ਮੇਰੇ ਹਿਸਾਬ ਨਾਲ ਤਾਂ। ਕੱਲ ਨੂੰ ਆਪਾਂ ਆਪਦੀ ਅੱਡ ਲੀਟਰ ਲਿਆਵਾਂਗੇ, ਨਾਲੇ ਤਾਂ ਆਪ ਨੂੰ ਲੋੜ ਪੈਂਦੀ ਰਹਿੰਦੀ ਹੈ ਹਨਾ, ਤੇ ਆਪ ਪੀ ਲੈ ਘੁੱਟ ਕੇ ਜਿੱਦਣ। ਹੈਂ?
ਨਾਲੇ ਵੱਜਦਾ ਨਹੀਂ ਇਹਦੇ ਨਾਲ।
ਵੱਜਦਾ ਨਹੀਂ?
ਇਹ ਜੇ ਟੱਪ ਗਈ ਅੰਦਰ ਘੁੱਟ ਵੀ ਤੇ ਬਸ ਮੁੜ ਕੇ ਵੱਜਦਾ ਨਹੀਂ।
ਕੰਮ ਖਤਮ।
ਇਹ ਕੋਈ ਡਾਕਟਰ ਵੀ ਨਹੀਂ ਬਚਾ ਸਕਦਾ ਇਹਨੂੰ।
ਬਸ ਫਿਰ ਠੀਕ ਹੈ, ਜਿਹੜਾ ਬਾਹਲੇ ਦੁਖੀ ਆ ਮੇਰੇ ਵਰਗੇ, ਪੱਕਾ ਹੱਲ ਇਹੀ ਕਰੂ ਉਹਨਾਂ ਦਾ, ਸਿੱਧਾ ਹੀ ਹਿਸਾਬ ਹੈ। ਆਪਦਾ ਅੱਡ ਲੀਟਰ ਲੈ ਕੇ ਰੱਖਾਂਗੇ, ਨਾਲੇ ਘਾਹ ਤੇ ਮਾਰੇ ਤੇ ਨਾਲੇ ਜਿੱਦਣ ਜਾਨ ਔਖੀ ਹੋਵੇ ਘੁੱਟ ਆਪ ਪੀਵੇ। ਠੀਕ ਹੈ, ਥੱਲੇ ਥੱਲੇ ਮਾਰਤੀ, ਕੱਲ ਨੂੰ ਨਵਾਂ ਲੀਟਰ ਲਿਆਵਾਂਗੇ ਆਪਦਾ, ਨਾਲੇ ਕੋਠੇ ਤੇ ਉਹ ਦੇਖੋ ਸਾਹਮਣੇ ਜਿਹੜਾ ਸਮੁੰਦਰੀ ਘਾਹ ਦਿਸੀ ਜਾਂਦਾ, ਉਹ ਤੇ ਹੀ ਮਾਰਾਂਗੇ ਹਨਾ। ਭੈੜਾ ਲੱਗਦਾ ਯਾਰ ਸ਼ੋ ਪੀਸ ਜਿਹਾ, ਇੱਧਰਲੇ ਕੋਠੇ ਤੇ ਵੀ ਘਾਹ ਹੀ ਘਾਹ ਖੜਾ ਹੈਗਾ, ਭੈਣ ਜਲੂਸ ਨਿਕਲਿਆ ਪਿਆ। ਤੇ ਇਧਰਲੇ ਪਾਸੇ ਵਾਟਰ ਵੀ ਐਡ ਕਰਤਾ ਵੀ ਨਾਲ ਦੀ ਨਾਲ। 1 ਮਿੰਟ ਰੁਕੋ, ਢੱਕ ਦਈਏ। ਦਾਣੇ ਹੋ ਗਏ, ਪਾਣੀ ਹੋ ਗਿਆ। ਇਧਰ ਆਪਣਾ ਹੱਥ ਵਾਲਾ ਬੱਚਾ ਵੀ ਉੱਡ ਗਿਆ। ਆਇਆ, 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 ਆਇਆ। ਹਾਂ, ਮਿੱਠੀ ਕਰ ਦੇ। ਨਾ ਕਰ ਭੈਣ ਦਾ ਨੱਕਾ ਜਿਹਾ ਖੜ ਕੇ, ਫਿਰ ਉਹ ਉੱਥੇ ਬਹਿ ਜਾ ਕੇ ਜਾ। ਮੰਜੇ ਤੇ ਬੈਠੋ। ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਬੈਠ, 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 ਆਪਣੀ ਬੈੱਡ ਸ਼ੀਟ ਹੀ ਇਹ ਪੁਰਾਣੀ, ਉਹੀ ਬਿਮਾਰੀ ਵਾਲੀ, ਬਹਿ ਜਾ ਇੱਥੇ। ਦਾਣੇ ਪਾਣੀ ਵਾਲੀ। ਹੁਣ ਦੇ ਕੇ ਖੁੱਡੇ ਭੇੜ ਤੇ ਲੌਕ ਵੀ ਲਾ ਹੀ ਦੇ ਕੇ। ਹੁਣ ਫਿਰਦੇ ਆਂ ਜੀ ਅਸੀਂ ਲੱਕੜਹਾਰੇ ਬਣੇ, ਮੀ ਐਂਡ ਮਾਈ ਸਾਥੀ ਬਲਜੀਤ, ਠੀਕ ਆ ਕਿ ਨਹੀਂ?
ਤੇ ਦੋ, ਪੰਜ।
ਕਿੰਨੀਆਂ ਹੋ ਗਈਆਂ ਇਹ? ਤਿੰਨ, ਚਾਰ, ਪੰਜ, ਛੇ ਕਿ ਸੱਤ ਹੈ? ਸੱਤ ਹਨਾ, ਸੱਤ ਇੱਥੇ ਆ, ਬਾਕੀ ਉਧਰ ਪਈਆਂ ਹੋਣਗੀਆਂ ਯਾਰ ਮੇਰੇ ਹਿਸਾਬ ਨਾਲ। ਇੱਕ ਉਹ ਵੀ ਅੱਠ, ਉਹ ਗਾਂਹ ਬਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਇੱਥੇ ਆ, ਬਾਕੀ ਕੁਛ ਉਧਰ ਹੋਣਾ ਕਹਿ ਨਹੀਂ ਸਕਦੇ। ਤੇ ਬਾਕੀ ਆਹ ਟਰਾਲੀ ਭਰੀ ਖੜੀ ਆ ਤੇ ਚਲੋ ਚੱਲੀਏ ਘਰੇ। ਇੱਥੇ ਖਾਈ ਜਾਂਦਾ ਮੱਛਰ। ਇੱਥੇ ਅਸੀਂ ਪੜਾਈਆਂ ਸੀਗੀਆਂ ਕਿੱਕਰਾਂ ਕੁੱਕਰਾਂ ਆਈਆਂ, ਠੀਕ ਹੈ ਕਿ ਨਹੀਂ? ਤੇ ਇਹਨਾਂ ਦਾ ਮੁਆਵਜ਼ਾ ਲੈਣ ਆਏ ਸੀ ਵੀ ਕੀ ਹਿਸਾਬ ਕਿਤਾਬ, ਫਿਰ ਕੰਡਾ ਕੁੰਡਾ ਕਰਾਉਣਾ ਸੀਗਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਇੱਧਰ ਤਾਂ ਹੁਣ ਕੀ ਕੰਮ ਆ ਆਪਣਾ, ਬਸ ਇੱਧਰ ਤਾਂ ਆ ਕੇ ਵੇਖਾਂਗੇ। ਤੇ ਅੰਦਰ ਪੈਣ ਨੂੰ ਵੀ ਜੀ ਨਹੀਂ ਕਰਦਾ, ਗਰਮੀ ਬਹੁਤ ਆ ਬਾਬੇ ਯਾਰ, ਘੱਟੋ ਘੱਟ 38-39 ਡਿਗਰੀ ਟੈਂਪਰੇਚਰ ਖੜਾ ਹਜੇ ਵੀ। ਤੇ ਬੱਚੇ ਨੂੰ ਛੋਲੇ ਛਾਲੇ ਆ ਕੇ ਦੇਵਾਂਗੇ, ਦੂਜਾ ਕੰਮ ਆ ਕੇ ਕਰਾਂਗੇ। ਮੰਜਾ ਬਾਹਰ ਹੀ ਕੱਢ, ਮਤਲਬ ਬਿਸਤਰਾ ਆਪਣੇ ਕੋਲੇ ਪੈਕ ਹੈ ਇੱਧਰਲੇ ਰੂਮ 'ਚ ਹੋਰ, ਉਹ ਬਿਸਤਰਾ ਕਰਕੇ ਆਪਾਂ ਇੱਥੇ ਹਨਾ ਬਾਹਰ ਹੀ ਪਾਵਾਂਗੇ। ਨਾਲੇ ਆਹ ਘਰੇ ਪੁਰਾਣੀ ਚਾਦਰ ਚੂਦਰ ਤੇ ਸਿਰਹਾਣਿਆਂ ਦੇ ਕਵਰ ਜੇ ਹਨਾ, ਇਹ ਵੀ ਲੈ ਜਾਈਏ ਚੱਕ ਕੇ। ਆ ਗਏ ਜੀ ਇੱਧਰਲੇ ਘਰੇ। ਇੱਕ ਮਿੰਟ, ਪਹਿਲਾਂ ਤਾਂ ਐਂਟਰ ਹੋਈ ਜਾਂਦੇ ਜੀ ਇੱਧਰਲੇ ਘਰੇ। ਨਹਾਈ ਧੋਈ ਕਰਿਆ ਦੀ ਬਾਬਿਓ, ਤੇ ਕੀ ਕਹਿੰਦੇ ਹੁੰਦੇ ਆਪਣਾ ਰੋਟੀ ਪਾਣੀ ਵੀ ਖਾ ਜਾਂਦਾ, ਠੀਕ ਹੈ।
ਤੇ ਡਰੈਸ ਦੋ ਲੈ ਕੇ ਆਉਂਗਾ ਬਈ ਆਪਾਂ, ਇੱਕ ਤਾਂ ਆਪਣੀ ਪਾਈ ਹੋਈ ਹੈ ਤੇ ਇੱਕ ਆਪਣੇ ਤੁਹਾਨੂੰ ਪਤਾ ਫੇਵਰੇਟ ਕਾਲੇ ਕੱਪੜੇ, ਇਹ ਇਹਨਾਂ ਨੂੰ ਮੈਂ ਕਰਾਂ ਪਾਸੇ ਰੱਖਦਾ ਹੈਗਾ, ਠੀਕ ਹੈ ਕਿ ਨਹੀਂ? ਇਹ ਮੌਕੇ ਤੇ ਪਾਏ ਜਾਇਆ ਕਰਨ, ਕਈ ਵਾਰ ਇੱਥੋਂ ਭੱਜਣਾ ਪੈ ਜਾਂਦਾ ਨਾ ਛੇਤੀ ਛੇਤੀ ਆਪਾਂ ਨੂੰ, ਹਨਾ, ਤਾਂ ਕਰਕੇ ਉਹਦੇ ਲਈ ਰੱਖੇ ਹੈਗੇ, ਮੰਨ ਕੇ ਚੱਲੋ ਕੱਪੜੇ ਬਦਲ ਕੇ ਫਿਰ ਬਲੈਕ ਕੱਪੜਿਆਂ 'ਚ ਚੇਸ ਨਹੀਂ ਨਾ ਹੁੰਦੇ ਆਪਾਂ, ਇਹ ਚੱਕਰ ਹੈ। ਤੇ ਪਹਿਲੇ ਨੰਬਰ ਤੇ ਤਾਂ ਬਈ ਮੈਂ ਲਾਵਾਂ ਮੈਡੀਸਨ, ਤੇ ਉਦੋਂ ਪਹਿਲਾਂ ਪਾ ਦਈਏ ਬ్రో ਆਪਾਂ ਕਬੂਤਰਾਂ ਨੂੰ ਦਾਣੇ। ਤੇ ਮੈਂ ਫੋਨ ਚਾਰਜ ਲਾ ਕੇ ਰੱਖਤਾ ਸੀ ਵੀ, ਚਾਰਜ ਲਾ ਕੇ ਇਹਨਾਂ ਦਾ ਦਾਣਾ ਪਾਣੀ ਆ ਦੇਖੋ ਤੁਹਾਡੇ ਸਾਹਮਣੇ ਰੈਡੀ ਕਰਕੇ ਰੱਖ ਗਿਆ ਸੀ ਇੱਧਰ ਮੈਂ। ਤੇ ਦਾਣੇ ਮਤਲਬ ਆਹ ਸੀਗੇ, ਪਾਣੀ ਮੈਂ ਉਹਨੂੰ ਪਹਿਲਾਂ ਹੀ ਰੱਖਤਾ ਸੀਗਾ। ਲਓ ਭਾਈ ਰੱਖ ਦਈਏ, ਇੱਕ ਮਿੰਟ। ਆਇਓ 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 ਪੁੱਤ, ਆਇਓ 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 ਖੰਡ। ਵੱਡੇ ਪਿੰਜਰੇ 'ਚ ਵੀ ਰੱਖ ਦੇ ਕਬੂਤਰ ਖਾਣ। ਆਇਓ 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 ਖੰਡੋ। ਵਾਟਰ ਵੀ ਪਿਆ ਇਹਨਾਂ ਕੋਲੇ, ਮਤਲਬ ਪਾਣੀ ਸਾਫ ਸੁਥਰਾ ਪਿਆ ਸੀਗਾ ਤੇ ਆਪਾਂ ਵਿੱਚ ਪਾਣੀ ਹੋਰ ਐਡ ਕਰਤਾ ਇਹਦੇ, ਠੀਕ ਹੈ। ਤੇ ਹੁਣ ਹੋ ਬਾਈ ਬਿਸਤਰੇ ਦੇਖੋ ਕਿੱਥੇ ਪਏ ਬਿਸਤਰੇ ਜਿਹੜੇ ਚੱਕਣੇ ਆ ਆਪਾਂ। ਤੇ ਹਜੇ ਉਹ ਦੇਖ ਨੂੰ ਡਾਕਟਰ ਦੇਖ ਨੂੰ ਨਿਯਮਾਂ ਦਾ ਪਾਲਣ ਨਹੀਂ ਕਰਦੇ ਆਪਾਂ, ਸਾਫ ਸਫਾਈ ਰੱਖਣੀ ਹੈਗੀ। ਤੇ ਸਾਫ ਸਫਾਈ ਦੇਖੋ, ਬਿਸਤਰੇ ਕਿੱਥੇ ਪਏ ਆ, ਕੱਪੜੇ ਕਿੱਥੇ ਪਏ ਆ, ਆਪ ਕਿੱਥੇ ਪੈਂਦੇ ਆ। ਹੁਣ ਦੱਸਦੇ ਹਾਂ ਤੁਹਾਨੂੰ ਮੈਡੀਸਨ ਵਾਲੀ ਗੱਲਬਾਤ, ਉਹਦੇ ਵਿੱਚ ਮਿੱਤਰ ਦਾ ਫੋਨ ਆਇਆ ਕਿਸੇ ਦਾ। ਬਾਕੀ ਬਿਸਤਰਾ ਕਰ ਲਿਆ ਕਾਇਮ ਮੈਂ, ਧੂੜ ਮਿੱਟੀ ਝਾੜ ਕੇ ਐਨ ਇੱਕ ਨੰਬਰ, ਠੀਕ ਹੈ। ਤੇ ਕੰਬਲ ਕੁੰਬਲੇ ਸਾਰਾ ਸਮਾਨ ਅੰਦਰ ਰੱਖਤਾ। ਦਵਾਈ ਯਾਰ ਜਦੋਂ ਹਸਪੀਟਲ 'ਚ ਗਏ ਆ, ਠੀਕ ਹੈ, ਉੱਥੇ ਜਿਹੜੀ ਡਾਕਟਰ ਸੀਗੀ ਮੈਡਮ, ਮਤਲਬ ਉਹ ਤਾਂ ਹੈ ਨਹੀਂ ਸੀ, ਕਹਿੰਦੇ 5 ਵਜੇ ਆਊਗੀ। ਅਸੀਂ 3 ਵਜੇ ਜਾ ਵੜੇ। ਮੈਂ ਕਿਹਾ ਵੀ ਇੰਨੀ ਵੇਟ ਆਪਣੇ ਤੋਂ ਨਹੀਂ ਹੋਣੀ ਹਨਾ, 3 ਤੋਂ 5 ਤੱਕ 2 ਘੰਟੇ ਕੰਮ ਵਾਲੇ ਬੰਦੇ ਆ। ਮੈਂ ਕਿਹਾ ਮੁੜ ਚੱਲ ਆਪਣਾ ਬਈ। ਬਲਜੀਤ ਕਹਿੰਦਾ ਚੱਲ ਮੁੜ ਚੱਲਦੇ ਆ। ਤੇ ਪਹਿਲਾਂ ਬਲਜੀਤ ਨੇ ਮੈਡੀਸਨ ਲੈ ਕੇ ਆਈ ਸੀ ਇਹ ਚੀਜ਼ ਦੀ ਹਨਾ, ਤੇ ਤਾਂ ਕਰਕੇ ਉਹ ਤੇਰੇ ਬਾਈ ਨੇ ਕੀਤਾ ਕਿ ਮੈਡੀਕਲ ਤੇ ਰੋਕ ਲਿਆ, ਠੀਕ ਹੈ ਕਿ ਨਹੀਂ? ਤੇ ਕਹਿੰਦਾ ਯਾਰ ਆਪਾਂ ਮੈਡੀਕਲ ਤੋਂ ਸਿੱਧੀ ਲੈ ਲੈਂਦੇ ਹਾਂ, ਕਹਿੰਦਾ ਸੇਮ ਹੀ ਪ੍ਰੋਬਲਮ ਮੈਨੂੰ ਸੀ, ਸੇਮ ਹੀ ਤੈਨੂੰ ਆ। ਕਹਿੰਦਾ ਮੈਂ ਦਵਾਈ ਦੀ ਪਰਚੀ ਪੁਰਚੀ ਕੋਈ ਹਨਾ, ਕਹਿੰਦਾ ਪਰਚੀ ਵੀ ਹੈ ਨਹੀਂ। ਮੈਂ ਖਾਲੀ ਪੱਤੇ, ਕਹਿੰਦਾ ਖਾਲੀ ਪੱਤੇ ਵੀ ਹੈ ਨਹੀਂ। ਕਹਿੰਦਾ ਕੋਈ ਨਾ, ਮੈਨੂੰ ਪਛਾਣ ਹੈ, ਕਹਿੰਦਾ ਤੂੰ ਚੱਲ। ਉੱਥੇ ਆ ਕੇ ਬਈ ਕਹਿੰਦਾ ਸਕਿਨ ਫੰਗਲ ਇਨਫੈਕਸ਼ਨ ਦੀ ਦਵਾਈ ਲੈ ਗਿਆ ਸੀ ਮੈਂ। ਉਹ ਕਹਿੰਦੇ ਵੀ ਕੋਈ ਪਰਚੀ ਪੁਰਚੀ ਦੱਸੋ, ਕੋਈ ਡੇਟ ਦੱਸੋ। ਕਹਿੰਦਾ ਵੀ ਡੇਟ ਤਾਂ ਨਹੀਂ ਪਤਾ। ਕਹਿੰਦਾ ਇੱਕ ਤਾਂ ਚਿੱਟੇ ਲਾਲ ਕੈਪਸੂਲ ਜੇ ਸੀ, ਠੀਕ ਹੈ, ਉਹਨਾਂ ਨੇ ਵੀ ਕੱਢ ਕੇ ਆਹ ਦੇ ਤੇ। ਉਹ ਕਹਿੰਦਾ ਵੀ ਹਾਂ ਸਹੀ ਹੈ। ਇੱਕ ਕਹਿੰਦਾ ਯਾਰ ਖੱਟੀ ਜਿਹੀ ਟੂਬ ਸੀਗੀ, ਉਹਨਾਂ ਨੇ ਖੱਟੀ ਟੂਬ ਵੀ ਦੇ ਦਿੱਤੀ ਕੱਢ ਕੇ, ਕਹਿੰਦਾ ਸਹੀ ਹੈ। ਇੱਕ ਕਹਿੰਦਾ ਨੀਲਾ ਜਿਹਾ ਪਾਊਡਰ ਸੀਗਾ, ਉਹਨਾਂ ਨੇ ਨੀਲਾ ਪਾਊਡਰ ਵੀ ਦੇ ਦਿੱਤਾ ਕੱਢ ਕੇ, ਕਹਿੰਦਾ ਹਾਂ ਇਹ ਵੀ ਸਹੀ ਹੈ। ਇੱਕ ਕਹਿੰਦਾ ਚਿੱਟੀ ਜਿਹੀ ਗੋਲੀ ਸੀ ਛੋਟੀ ਜਿਹੀ, ਮੇਰੇ ਦਿਮਾਗ 'ਚ ਗੱਲ ਗਈ, ਮੈਂ ਕਿਹਾ ਸਿਟਰਾਜੀਨ ਹੋਊਗੀ, ਤੇ ਉਹਨਾਂ ਨੇ ਆਹ ਕੱਢ ਕੇ ਦੇਤੀ, ਕਹਿੰਦੇ ਇਹ ਵੀ ਸਹੀ ਹੈ, ਠੀਕ ਹੈ। ਇੰਨਾ ਹੀ ਕੰਮ ਸੀ, ਕਹਿੰਦਾ ਚਾਰ ਚਾਰ ਪੰਜ ਪੰਜ ਪੱਤੇ ਦੇ ਦਿਓ, ਕਹਿੰਦਾ ਬਸ ਅਸੀਂ ਲੈ ਕੇ ਘਰੇ ਆ ਗਏ, ਨਾ ਸਾਨੂੰ ਡਾਕਟਰ ਦੀ ਫੀਸ ਪਈ, ਨਾ ਸਾਨੂੰ ਕੋਈ ਬਾਹਲਾ ਰੌਲਾ ਪਿਆ ਹਨਾ, ਤਾਂ ਕਰਕੇ। ਬਾਕੀ ਮੇਰੇ ਨਾਲ ਹੋਈ ਜਾਂਦੀ ਯਾਰ ਸਕਿਨ ਇਨਫੈਕਸ਼ਨ ਜੀ ਹਨਾ, ਮਤਲਬ ਥੋੜ੍ਹਾ ਜਿਹਾ ਇੱਥੇ ਇੱਥੇ ਜ਼ਿਆਦਾ ਜਿਹਾ ਹੋਈ ਪਈ ਹੈ, ਜਾਂ ਜਿੱਥੇ ਮੰਨ ਕੇ ਚੱਲ ਪਸੀਨਾ ਪਸੂਨਾ ਆਉਂਦਾ ਉੱਥੇ ਹਨਾ, ਮਤਲਬ ਪਤਾ ਲੱਗਦਾ ਵੀ ਖੁਰਕ ਜਿਹੀ ਹੁੰਦੀ ਆ, ਵੀ ਐਵੇਂ ਕੰਮ ਵਧੇ ਬਾਹਲਾ ਹਨਾ, ਤੇ ਉਦੂੰ ਚੰਗਾ ਵੀ ਆਪਾਂ ਪਹਿਲਾਂ ਹੀ ਮੈਡੀਸਨ ਵਗੈਰਾ ਲੈ ਲਈਏ ਇਹ ਚੀਜ਼ ਦੀ, ਤਾਂ ਕਰਕੇ। ਤੇ ਬਾਕੀ ਉਹ ਤੁਹਾਨੂੰ ਦੱਸਿਆ ਵੀ ਹੋਈ ਕਿਹਦੇ ਕਰਕੇ ਆ, ਹਨਾ, ਛੱਤ ਛੁੱਤ ਤੋਂ ਡਿੱਗਦਾ ਯਾਰ, ਆਹ ਰੇਤਾ ਮਿੱਟੀ ਜਾਂ ਮੁੜਕਾ ਮੜਕਾ, ਇੱਥੇ ਗਰਮੀ ਗੁਰਮੀ ਕਾਰਨ ਆਈਂ ਫਿਰਦੇ ਰਹਿੰਦੇ ਸਾਰਾ ਦਿਨ। ਵੈਸੇ ਨਹਾਉਣੇ ਨੂੰ ਤਾਂ ਡੇਲੀ ਆ, ਤੁਹਾਨੂੰ ਪਤਾ ਹਨਾ ਰੋਜ਼, ਫਿਰ ਵੀ ਯਾਰ ਹੋ ਜਾਂਦੇ, ਕੋਈ ਵੱਡੀ ਗੱਲ ਨਹੀਂ। ਇੱਧਰੋਂ ਆਪਣੇ ਚੋਬਰ ਨੂੰ ਵੀ ਲੈ ਚਲੀਏ ਚੱਕ ਕੇ। ਇਹ ਮੇਰੇ ਵੀਰੋ ਬੋਲਣ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਆਪਾਂ ਨੂੰ ਇੱਕ ਤਾਂ। ਆਇਆ ਬੇਟਾ, ਹੋ ਗਿਆ ਤੇਰੇ ਦਾਣੇ ਪਾਣੀ ਦਾ ਟਾਈਮ, ਆਇਆ ਚੱਲੀਏ। ਡਰਦਾ ਕਾਹਤੋਂ ਐ? ਉਹੀ ਆ ਦੇਖ, ਮੂੰਹ ਕੰਨੀ ਫਲੈਸ਼ ਵੇਖ ਓਏ। ਆਇਆ, ਚੱਲ ਚੱਲ, ਆਇਆ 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 ਆਇਆ, ਇਧਰ ਆ, ਇਧਰ ਆ। ਪਹਿਲਾਂ ਉੱਡ ਕੇ ਆ, ਜਾ ਉੱਡ ਕੇ ਆ, ਆ ਜਾ। ਹਾਂ, ਫੇਰ ਇੱਕ ਵਾਰੀ ਹੋਰ ਛਤਰੀ ਤੋਂ ਉੱਡ ਕੇ ਆ। ਆਪਾਂ ਚੱਲਦੇ ਆਂ ਉਧਰ, ਤੇ ਜਦੋਂ ਉੱਡ ਕੇ ਆਇਆ ਫੇਰ ਉਦੋਂ ਬਾਅਦ ਖਵਾਵਾਂਗੇ ਉਹਨੂੰ ਛੋਲੇ, ਠੀਕ ਆ? ਹਾਂ, ਆਇਆ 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 ਆਇਆ। ਓਕੇ, ਗੁੱਡ ਬੇਬੀ, ਠੀਕ ਆ। ਚੱਲ ਹੁਣ ਆਪਣੇ ਮੰਜੇ ਤੇ ਬੈਠ। ਆਇਆ ਆਇਆ ਆਇਆ, ਇੱਥੇ ਬਹਿ ਜਾ। ਚਲੋ ਬਾਬੇ ਨੂੰ ਖਵਾਵਾਂ ਯਾਰ ਛੋਲੇ ਛਾਲੇ ਮੈਂ, ਠੀਕ ਹੈ। ਤੇ ਇੱਧਰ ਇਹਨੂੰ ਵੀ ਬਈ ਚੋਬਰ ਨੂੰ ਦੇ ਤੇ ਛੋਲੇ ਤੇ ਉਹਦੀ ਪਾਣੀ, ਓਕੇ ਰਿਪੋਰਟਾਂ ਕਰਤੀਆਂ ਇਹਦੀਆਂ, ਠੀਕ ਹੈ ਕਿ ਨਹੀਂ? ਤੇ ਇੱਕ ਮਿੰਟ, ਇਹਨੂੰ ਵੀ ਅੰਦਰ ਤਾੜਿਆ ਕੇ ਆਪਾਂ ਬਸ। ਕਰਨਾ ਕੀ ਆ, ਇਹਨੂੰ ਚੱਕ ਕੇ ਨਹੀਂ ਲਿਆਉਂਦੇ, ਇਹਨੂੰ ਸੱਦ ਕੇ ਤਾੜਾਂਗੇ ਅੱਜ ਆਪਾਂ ਇੱਥੇ। ਲਿਆਈਏ ਸੱਦ ਕੇ ਚੋਬਰ ਨੂੰ। ਆਇਆ ਪੁੱਤ, ਆਇਆ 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 ਆਇਆ, ਆ ਗਿਆ। ਓਕੇ ਹੋ ਗਈ ਰਿਪੋਰਟ। ਚੱਲ ਅੰਦਰ ਚੱਲ ਗਏ, ਹੁਣ ਤੈਨੂੰ ਲੈ ਕੇ ਆਇਆ, ਚੱਲ ਗਏ ਅੰਦਰ। ਬਸ ਹੁਣ ਬਾਹਰ ਬਿੱਲੀ ਦਾ ਖਤਰਾ ਹੈ, ਐਵੇਂ ਝਮੁੱਟ ਚੱਲ ਜੇ, ਕੀ ਫਾਇਦਾ ਉਹ ਗੱਲ 'ਚ। ਚੱਲ ਹੁਣ ਅੰਦਰ ਚੱਲ, ਪਿੰਜਰੇ 'ਚ, ਪਿੰਜਰੇ 'ਚ, ਪਿੰਜਰੇ 'ਚ, ਪਿੰਜਰੇ 'ਚ, ਪਿੰਜਰੇ 'ਚ, ਚੱਲ ਚੱਲ ਚੱਲ। ਹਾਂ, ਇੱਥੇ ਬੈਠ। ਤੇ ਬਈ ਵਲੌਗ ਦੀ ਵੀ ਐਂਡਿੰਗ ਕਰਦੇ ਬਸ ਆਪਾਂ ਹਨਾ, ਤੇ ਬਹੁਤ ਟਾਈਮ ਹੋ ਗਿਆ ਵਾਧੂ। ਅੱਜ ਵਾਲੇ ਕੰਮ ਤਾਂ ਤੁਹਾਨੂੰ ਪਤਾ ਹੀ ਹੈ ਕਿਹੜੇ ਕਰਤੇ ਆਪਾਂ, ਤੇ ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ, ਠੀਕ ਆ ਬਈ। ਓਕੇ ਆ ਜੀ ਸਾਰੇ ਵੀਰਾਂ ਨੂੰ, bye bye, good night, love you.